ਅੱਜ ਅਸੀਂ live ਹੋਏ ਹਾਂ, ਸਵੇਰ ਦਾ ਮੀਂਹ ਅੱਜ ਪੈ ਰਿਹਾ। ਅੱਜ ਤੁਹਾਨੂੰ ਪਿੰਡ ਦੇ ਨਜ਼ਾਰੇ ਦਿਖਾਉਂਦੇ ਹਾਂ। ਸਵੇਰ ਦੀ ਬਾਰਿਸ਼ ਹੋ ਰਹੀ ਹੈ ਹਟ ਹਟ ਕੇ। ਮੌਸਮ ਬੜਾ ਵਧੀਆ ਹੋਇਆ ਅੱਜ ਦਾ। ਹੋਰ ਸੁਣਾਓ ਤੁਸੀਂ, ਦੱਸੋ ਕਿੱਥੇ ਕਿੱਥੇ ਅੱਜ ਇਹ ਵਾਲਾ ਮੀਂਹ ਪੈ ਰਿਹਾ? ਮੈਨੂੰ ਤਾਂ ਲੱਗਦਾ ਇਹ ਸਾਰੇ ਹੋਣਾ ਪੂਰੇ ਪੰਜਾਬ 'ਚ। ਤੁਹਾਡੇ ਦਾ ਸਵੇਰ ਦਾ ਨਜ਼ਾਰੇ ਬੰਨ੍ਹੇ ਪਏ ਮੀਂਹ ਅੱਜ। ਪੱਠੇ ਪਾਉਣ ਆਇਆ ਸੀ ਤਾਂ ਇੱਧਰ ਹੀ ਰਹਿ ਗਿਆ ਮੈਂ। ਹੋਰ ਸਭ ਵਧੀਆ? ਚਲੋ।